ਫਿਲੌਰ ਪੁਲਿਸ ਨੇ ਇਲਾਕੇ ਵਿੱਚ ਲੁੱਟਾਂ ਖੋਹਾਂ, ਚੋਰੀਆਂ ਕਰਨ ਵਾਲੇ ਗਿਰੋਹ ਦੇ 6 ਮੈਂਬਰਾਂ ਨੂੰ ਕਾਬੂ ਕਰਕੇ 3 ਮੋਟਰਸਾਈਕਲ, 4 ਮੋਬਾਈਲ ਫੋਨ, ਨਸ਼ੀਲੀਆਂ ਗੋਲੀਆਂ ਤੇ ਡਰੱਗ ਮਨੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਡੀ.ਐਸ.ਪੀ ਫਿਲੌਰ ਸ.ਸਰਵਣ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਦੇ ਸਬ ਇੰਸਪੈਕਟਰ ਨਿਰਮਲ ਸਿੰਘ ਇੰਚਾਰਜ ਚੌਂਕੀ ਅੱਪਰਾ ਵੱਲੋਂ ਸਮੇਤ ਭਾਰੀ ਫੋਰਸ ਦੇ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਚੇਤਨ ਪੁੱਤਰ ਗੋਰਖ ਨਾਥ ਵਾਸੀ ਬਖਲੋਰ ਥਾਣਾ ਮੁਕੰਦਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਸੰਨੀ ਪੁੱਤਰ ਜਰਨੈਲ ਰਾਮ ਵਾਸੀ ਮੁਕੰਦਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਸੁਖਜੀਤ ਸਿੰਘ ਪੁੱਤਰ ਪ੍ਰੇਮ ਚੰਦ ਵਾਸੀ ਮੱਲੋ ਮਜਾਰਾ ਥਾਣਾ ਮੁਕੰਦਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਮਨਪੀਤ ਕੁਮਾਰ ਪੁੱਤਰ ਮਹਿੰਦਰਪਾਲ ਵਾਸੀ ਮੱਲੋਂ ਮਜਾਰਾ ਥਾਣਾ ਮੁਕੰਦਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਹੀਰਾ ਪੁੱਤਰ ਮਦਨ ਲਾਲ ਵਾਸੀ ਗੁਰਾਇਆ ਅਤੇ ਚੇਤਨ ਸ਼ਰਮਾ ਪੁੱਤਰ ਪਵਨ ਕੁਮਾਰ ਵਾਸੀ ਨਿਊ ਮਾਰਕੀਟ ਗੁਰਾਇਆ ਥਾਣਾ ਗੁਰਾਇਆ ਜੋ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਕਰਨ ਦੇ ਆਦੀ ਹਨ ਅਤੇ ਸਾਰੇ ਇਕੱਠੇ ਹੋ ਕੇ ਡਾਕਾ ਮਾਰਨ ਦੀ ਤਿਆਰੀ ਕਰ ਰਹੇ ਸਨ, ਜਿਨ੍ਹਾਂ ਨੂੰ ਅੱਪਰਾ ਤੋਂ ਸਮਰਾੜੀ ਰੋਡ ਬੇਆਬਾਦ ਇੱਟਾਂ ਵਾਲੇ ਭੱਠੇ ਤੋਂ ਕਾਬੂ ਕਰਕੇ ਇਹਨਾਂ ਦੇ ਕਬਜ਼ਾ ਵਿੱਚੋਂ ਚੋਰੀ ਕੀਤੇ 3 ਮੋਟਰਸਾਈਕਲ, ਖੋਹ ਕੀਤੇ 4 ਮੋਬਾਈਲ ਫੋਨ, 93 ਨਸ਼ੀਲੀਆਂ ਗੋਲੀਆਂ ਅਤੇ 1250 ਰੁਪਏ ਡਰੱਗ ਮਨੀ ਬਰਾਮਦ ਕਰਕੇ ਮੁਕੱਦਮਾ ਨੰਬਰ 322 ਜੁਰਮ 303 2 317 2 BNS 22/27 ਏ -61 -85 NDPS act ਤਹਿਤ ਥਾਣਾ ਫਿਲੌਰ ਵਿਖੇ ਕੇਸ ਦਰਜ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਚੋਰੀ, ਲੁੱਟ ਖੋਹ ਦੀਆਂ ਵਾਰਦਾਤਾਂ ਤੇਜ਼ਧਾਰ ਹਥਿਆਰਾਂ ਦਾ ਡਰਾਵਾ ਦੇ ਕੇ ਦਿਨ ਅਤੇ ਰਾਤ ਸਮੇਂ ਗਿਰੋਹ ਬਣਾ ਕੇ ਕਰਦੇ ਸਨ ਅਤੇ ਆਮ ਰਾਹ ਤੇ ਜਾਂਦੀਆਂ ਲੜਕੀਆਂ ਦੇ ਮੋਬਾਈਲ ਫੋਨ ਖੋਹ ਕਰਨ ਦੀਆਂ ਵਾਰਦਾਤਾਂ ਕਰਦੇ ਸੀ ਅਤੇ ਨਸ਼ੇ ਦੀ ਪੂਰਤੀ ਲਈ ਇਹ ਮੋਟਰਸਾਈਕਲ ਚੋਰੀ ਕਰਕੇ ਅਤੇ ਮੋਬਾਈਲ ਖੋਹ ਕਰਕੇ ਅੱਗੇ ਪ੍ਰਵਾਸੀ ਵਿਅਕਤੀਆਂ ਨੂੰ ਸਸਤੇ ਭਾਅ ਤੇ ਵੇਚ ਦਿੰਦੇ ਸੀ। ਇਹਨਾਂ ਸਾਰੇ ਵਿਅਕਤੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਇਸ ਸੰਬੰਧ ਵਿੱਚ ਥਾਣਾ ਫਿਲੌਰ ਵਿਖੇ 322 ਨੰਬਰ FIR ਅਸੀਂ ਦਰਜ ਕੀਤੀ ਹੈਗੀ ਆ। ਇਹ ਡਾਕੇ ਦੀ ਤਿਆਰੀ ਕਰ ਰਹੇ ਸੀ ਤੇ ਇਹਨਾਂ ਪਿਛਲੇ ਦਿਨਾਂ ਦੇ ਵਿੱਚ ਲੁੱਟਾਂ ਖੋਹਾਂ ਕਾਫੀ ਕੀਤੀਆਂ ਸਨ। ਇਸ ਸੰਬੰਧ ਵਿੱਚ ਸਾਡੇ ਮਾਨਯੋਗ SSP ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖਾਸ ਵੱਲੋਂ ਚਲਾਈ ਗਈ ਨਸ਼ਿਆਂ ਤੇ ਮਾੜੇ ਅਨਸਰ ਜਿਹੜੇ ਉਹਨਾਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈਗੀ ਹੈ, ਜਿਸ ਨੂੰ ਫੋਲੋ ਕਰਦਾ ਹੋਇਆ ਸਾਡੇ SHO Phillaur Sanjeev Kumar ਅਤੇ ਉਹਨਾਂ ਦੀ ਪਾਰਟੀ ਨੇ ਇਹ ਸਫਲਤਾ ਹਾਸਲ ਕੀਤੀ ਆ। ਇਹ 6 ਦੋਸ਼ੀ ਜਿਹੜੇ ਅਸੀਂ ਇਹ ਅਰੈਸਟ ਕੀਤੇ ਨੇ, ਇਹਨਾਂ ਪਾਸੋਂ 3 ਮੋਟਰਸਾਈਕਲ ਬਰਾਮਦ ਕੀਤੇ ਗਏ ਨੇ, ਮਾਰੂ ਹਥਿਆਰ ਬਰਾਮਦ ਕੀਤੇ ਗਏ ਆ, ਕੁਝ ਨਸ਼ਾ ਤੇ ਡਰੱਗ ਮਨੀ ਵੀ ਅਸੀਂ ਜਿਹੜਾ ਵਾ ਉਹ ਬਰਾਮਦ ਕੀਤਾ ਹੈਗਾ।
ਜੀ।
ਤੇ ਸਰ, ਇਹ ਕਿੰਨੀਆਂ ਕੁ ਲੁੱਟਾਂ ਖੋਹਾਂ ਸਰ ਇਹਨੇ ਕੀਤੀਆਂ ਹੈਗੀਆਂ?
ਇਹਨਾਂ ਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਤੇ ਇਹਨਾਂ ਨੇ ਚਾਰ ਚਾਰ ਪੰਜ ਪੰਜ ਵਾਰਦਾਤਾਂ ਕੀਤੀਆਂ ਨੇ। ਹੁਣ ਜਿਹੜਾ ਇਹਨੂੰ ਅਸੀਂ ਟਰੇਸ ਕੀਤੀਆਂ ਨੇ, ਅਸੀਂ 6 ਵਾਰਦਾਤਾਂ ਟਰੇਸ ਕੀਤੀਆਂ ਨੇ, ਜਿਹੜਾ ਕਿ ਥਾਣੇ ਫਿਲੌਰ ਦੇ ਪਿਛਲੇ ਦਿਨਾਂ ਦੇ ਵਿੱਚ ਕੁਝ ਦਿਨ ਵੇਲੇ ਤੇ ਸ਼ਾਮ ਵੇਲੇ ਮੋਬਾਈਲ ਸਨੈਚ ਹੋਏ ਸੀ ਤੇ ਕੁਝ ਪਰਸ ਵਗੈਰਾ ਸਨੈਚ ਹੋਏ ਸੀ, ਉਹ ਅਸੀਂ ਟਰੇਸ ਕੀਤੀਆਂ ਨੇ।
ਸਰ, ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਹੈ ਇਹਨਾਂ ਦੇ?
ਇਹਨਾਂ ਤੇ ਜਿਹੜਾ ਚੇਤਨ ਸ਼ਰਮਾ ਹੈਗਾ, ਉਹ ਇੱਕ ਚੇਤਨ ਸਨ of Gorkha ਹੈਗਾ ਗੁਰਾਇਆ, ਉੱਤੇ 4 FIRs ਨੇ। ਇਸ ਤਰ੍ਹਾਂ ਵੱਖ-ਵੱਖ ਇਹਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਜਿਹੜੇ 4 ਦੋਸ਼ੀ ਨੇ, ਉਹਨਾਂ ਤੇ FIR ਦਰਜ ਨੇ।